ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇੰਡੀਆ ਪਾਕਿਸਤਾਨ ਦੇ ਮੈਚ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਇੰਡੀਆ ਪਾਕਿਸਤਾਨ ਦੇ ਮੈਚ ਦੇ ਉੱਤੇ ਮੰਡਰਾ ਰਿਹਾ ਹੈ ਆਤੰਕਵਾਦੀ ਹਮਲਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਇੰਡੀਆ ਪਾਕਿਸਤਾਨ ਦਾ ਮੈਚ ਜਿਹੜਾ ਯੂ ਐਸ ਏ ਦੇ ਵਿੱਚ ਹੋਣ ਵਾਲਾ ਹੈ, ਤੇ ਉਸ ਮੈਚ ਦੀ ਇੱਕ ਤਾਂ ਗੱਲ ਕਰੀਏ ਤਾਂ ਆਤੰਕਵਾਦੀਆਂ ਵੱਲੋਂ ਜਿਹੜਾ ਹੈ ਧਮਕੀ ਸਿੱਧਾ ਸਿੱਧਾ ਦਿੱਤੀ ਗਈ ਹੈ ਕਿ ਸਟੇਡੀਅਮ ਦੇ ਵਿੱਚ ਜਿਸ ਵੇਲੇ ਵੀ ਮੈਚ ਹੋਵੇਗਾ, ਅਸੀਂ ਸਟੇਡੀਅਮ ਨੂੰ ਉਡਾ ਦੇਵਾਂਗੇ। ਤਾਂ ਜਿਸ ਦੇ ਚੱਲਦੇ ਜਿਹੜਾ ਹੈ ਅਮਰੀਕਾ ਦੀ ਫੋਰਸ ਤੱਕ ਪੂਰੀ ਸਤਰਕ ਹੈ ਅਤੇ ਚੱਪੇ ਚੱਪੇ ਤੇ ਜਿਹੜਾ ਹੈ ਨਜ਼ਰ ਰੱਖੀ ਜਾ ਰਹੀ ਹੈ ਤੇ ਏ ਆਈ ਦਾ ਸਹਾਰਾ ਵੀ ਲਿਆ ਜਾ ਰਿਹਾ ਤਾਂ ਜੋ ਨਿੱਕੀ ਜਿਹੀ ਵੀ ਚੂਕ ਨਾ ਹੋ ਸਕੇ। ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਇੰਡੀਆ ਪਾਕਿਸਤਾਨ ਦੇ ਮੈਚ ਦੇ ਵਿੱਚ ਸਟੇਡੀਅਮ ਤੇ ਹਮਲਾ ਹੋਣ ਦੀ ਜਿਹੜਾ ਆ ਧਮਕੀ ਮਿਲੀ ਹੈ ਤੇ ਇੰਡੀਆ ਪਾਕਿਸਤਾਨ ਦੇ ਮੈਚ ਦੇ ਵਿੱਚ ਕੁਝ ਵੱਡਾ ਭਾਣਾ ਵਰਤ ਸਕਦਾ ਹੈ, ਜਿਸ ਨੂੰ ਵੇਖਦੇ ਹੋਏ ਜਿਹੜਾ ਆ ਅਮਰੀਕੀ ਫੋਰਸ ਪੂਰੀ ਤਰ੍ਹਾਂ ਤਾਇਨਾਤ ਹੈ ਅਤੇ ਚੱਪੇ ਚੱਪੇ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ, ਜਿਸ ਦੇ ਚੱਲਦੇ ਹੁਣ ਟਿਕਟਾਂ ਦੇ ਵਿੱਚ ਵੀ ਵਾਧਾ ਹੋਇਆ ਹੈ। ਜਿੱਥੇ ਹਜ਼ਾਰਾਂ ਦੀ ਟਿਕਟ ਹੁੰਦੀ ਹੈ, ਲੇਕਿਨ ਇੰਡੀਆ ਪਾਕਿਸਤਾਨ ਦੀ ਮੈਚ ਜਿਹੜਾ ਹਾਈਐਸਟ ਜਿਹੜਾ ਹੈ ਅਠਾਰਾਂ ਲੱਖ ਤੱਕ ਪਹੁੰਚੀ ਹੈ ਕਿ ਟਿਕਟ ਜਿਹੜਾ ਹੈ ਅਠਾਰਾਂ ਲੱਖ ਦੀ ਹੈ ਇੰਡੀਆ ਪਾਕਿਸਤਾਨ ਦੇ ਮੈਚ ਦੀ। ਤਾਂ ਇਹ ਸਾਰੀ ਜਾਣਕਾਰੀ ਜਿਹੜੇ ਆ ਅਸੀਂ ਸੂਤਰਾਂ ਦੇ ਹਵਾਲੇ ਤੋਂ ਦੇ ਰਹੇ ਹਾਂ, ਪੁਸ਼ਟੀ ਕੋਈ ਨਹੀਂ ਹੈ ਇਸ ਗੱਲ ਦੀ ਕਿ ਅਠਾਰਾਂ ਲੱਖ ਦੀ ਟਿਕਟ ਵਿਕ ਰਹੀ ਹੈ ਜਾਂ ਨਹੀਂ, ਲੇਕਿਨ ਸੁਣਨ ਦੇ ਵਿੱਚ ਇਹੀ ਆਇਆ ਹੈ, ਪੜ੍ਹਨ ਦੇ ਵਿੱਚ ਆਹੀ ਆਇਆ ਕਿ ਇੰਡੀਆ ਪਾਕਿਸਤਾਨ ਦੇ ਮੈਚ ਦੀ ਜਿਹੜੀ ਟਿਕਟ ਹੈ ਅਠਾਰਾਂ ਲੱਖ ਦੱਸੀ ਜਾ ਰਹੀ ਹੈ। ਬਾਕੀ ਜਿਹੜੇ ਮੈਚ ਨੇ ਉਹਨਾਂ ਦੀ ਚਲੋ ਹਜ਼ਾਰਾਂ ਦੇ ਵਿੱਚ ਹੋਵੇਗੀ, ਲੇਕਿਨ ਇੰਡੀਆ ਪਾਕਿਸਤਾਨ ਮੈਚ ਦੇ ਵਿੱਚ ਅਕਸਰ ਹੀ ਰਿਕਾਰਡ ਜਿਹੜੇ ਨੇ ਟੁੱਟਦੇ ਨੇ ਤੇ ਇੱਕ ਹੋਰ ਰਿਕਾਰਡ ਇੱਥੇ ਟੁੱਟਿਆ ਹੈ ਕਿ ਇੰਨੀ ਮਹਿੰਗੀ ਟਿਕਟ ਜਿਹੜਾ ਹੈ ਇੰਡੀਆ ਪਾਕਿਸਤਾਨ ਦੇ ਮੈਚ ਦੀ ਹੈ। ਤਾਂ ਇਸ ਟਿਕਟ ਦੇ ਪਿੱਛੇ ਦਾ ਕਾਰਨ ਤੁਹਾਨੂੰ ਦੱਸੀਏ ਕਿ I S I ਵੱਲੋਂ ਜਿਹੜਾ ਹੈ ਧਮਕੀ ਦਿੱਤੀ ਗਈ ਹੈ ਕਿ ਚੱਲਦੇ ਮੈਚ ਨੂੰ ਅਸੀਂ ਖਰਾਬ ਕਰ ਦੇਵਾਂਗੇ, ਉੱਥੇ ਬਲਾਸਟ ਕਰਾਂਗੇ ਜਾਂ ਸਟੇਡੀਅਮ ਨੂੰ ਉਡਾਵਾਂਗੇ। ਤੇ ਇਹ ਸਾਰੀਆਂ ਧਮਕੀਆਂ ਜਿਹੜਾ ਆ ਆਤੰਕਵਾਦੀਆਂ ਵੱਲੋਂ ਦਿੱਤੀਆਂ ਗਈਆਂ ਨੇ, ਜਿਸ ਦੇ ਮੱਦੇਨਜ਼ਰ ਸਿਕਿਉਰਿਟੀ ਵਿੱਚ ਇੰਨਾ ਵਾਧਾ ਕੀਤਾ ਗਿਆ ਹੈ ਕਿ ਕੋਈ ਨਿੱਕੀ ਜਿਹੀ ਵੀ ਚੂਕ ਨਾ ਹੋਵੇ, ਜਿਸ ਦੇ ਚੱਲਦੇ ਇਹ ਜਿਹੜੀ ਟਿਕਟ ਹੈ ਇੰਨੀ ਮਹਿੰਗੀ ਕਰ ਦਿੱਤੀ ਗਈ ਹੈ। ਤਾਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕੌਣ ਜਿੱਤੇਗਾ ਅੱਜ ਦਾ ਮੈਚ, ਇੰਡੀਆ ਜਾਂ ਪਾਕਿਸਤਾਨ? ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇੰਡੀਆ ਪਾਕਿਸਤਾਨ ਦੇ ਮੈਚ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਇੰਡੀਆ ਪਾਕਿਸਤਾਨ ਦੇ ਮੈਚ ਦੇ ਉੱਤੇ ਮੰਡਰਾ ਰਿਹਾ ਹੈ ਆਤੰਕਵਾਦੀ ਹਮਲਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਇੰਡੀਆ ਪਾਕਿਸਤਾਨ ਦਾ ਮੈਚ ਜਿਹੜਾ ਯੂ ਐਸ ਏ ਦੇ ਵਿੱਚ ਹੋਣ ਵਾਲਾ ਹੈ, ਤੇ ਉਸ ਮੈਚ ਦੀ ਇੱਕ ਤਾਂ ਗੱਲ ਕਰੀਏ ਤਾਂ ਆਤੰਕਵਾਦੀਆਂ ਵੱਲੋਂ ਜਿਹੜਾ ਹੈ ਧਮਕੀ ਸਿੱਧਾ ਸਿੱਧਾ ਦਿੱਤੀ ਗਈ ਹੈ ਕਿ ਸਟੇਡੀਅਮ ਦੇ ਵਿੱਚ ਜਿਸ ਵੇਲੇ ਵੀ ਮੈਚ ਹੋਵੇਗਾ, ਅਸੀਂ ਸਟੇਡੀਅਮ ਨੂੰ ਉਡਾ ਦੇਵਾਂਗੇ। ਤਾਂ ਜਿਸ ਦੇ ਚੱਲਦੇ ਜਿਹੜਾ ਹੈ ਅਮਰੀਕਾ ਦੀ ਫੋਰਸ ਤੱਕ ਪੂਰੀ ਸਤਰਕ ਹੈ ਅਤੇ ਚੱਪੇ ਚੱਪੇ ਤੇ ਜਿਹੜਾ ਹੈ ਨਜ਼ਰ ਰੱਖੀ ਜਾ ਰਹੀ ਹੈ ਤੇ ਏ ਆਈ ਦਾ ਸਹਾਰਾ ਵੀ ਲਿਆ ਜਾ ਰਿਹਾ ਤਾਂ ਜੋ ਨਿੱਕੀ ਜਿਹੀ ਵੀ ਚੂਕ ਨਾ ਹੋ ਸਕੇ। ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਇੰਡੀਆ ਪਾਕਿਸਤਾਨ ਦੇ ਮੈਚ ਦੇ ਵਿੱਚ ਸਟੇਡੀਅਮ ਤੇ ਹਮਲਾ ਹੋਣ ਦੀ ਜਿਹੜਾ ਆ ਧਮਕੀ ਮਿਲੀ ਹੈ ਕਿ ਇੰਡੀਆ ਪਾਕਿਸਤਾਨ ਦੇ ਮੈਚ ਦੇ ਵਿੱਚ ਕੁਝ ਵੱਡਾ ਭਾਣਾ ਵਰਤ ਸਕਦਾ ਹੈ, ਜਿਸ ਨੂੰ ਵੇਖਦੇ ਹੋਏ ਜਿਹੜਾ ਆ ਅਮਰੀਕੀ ਫੋਰਸ ਪੂਰੀ ਤਰ੍ਹਾਂ ਤਾਇਨਾਤ ਹੈ ਅਤੇ ਚੱਪੇ ਚੱਪੇ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ, ਜਿਸ ਦੇ ਚੱਲਦੇ ਹੁਣ ਟਿਕਟਾਂ ਦੇ ਵਿੱਚ ਵੀ ਵਾਧਾ ਹੋਇਆ ਹੈ, ਜਿੱਥੇ ਹਜ਼ਾਰਾਂ ਦੀ ਟਿਕਟ ਹੁੰਦੀ ਹੈ, ਲੇਕਿਨ ਇੰਡੀਆ ਪਾਕਿਸਤਾਨ ਦੀ ਮੈਚ ਜਿਹੜਾ ਹਾਈਐਸਟ ਜਿਹੜਾ ਆ ਅਠਾਰਾਂ ਲੱਖ ਤੱਕ ਪਹੁੰਚੀ ਹੈ ਕਿ ਟਿਕਟ ਜਿਹੜਾ ਆ ਅਠਾਰਾਂ ਲੱਖ ਦੀ ਹੈ ਇੰਡੀਆ ਪਾਕਿਸਤਾਨ ਦੇ ਮੈਚ ਦੀ। ਤਾਂ ਇਹ ਸਾਰੀ ਜਾਣਕਾਰੀ ਜਿਹੜੇ ਆ ਅਸੀਂ ਸੂਤਰਾਂ ਦੇ ਹਵਾਲੇ ਤੋਂ ਦੇ ਰਹੇ ਹਾਂ, ਪੁਸ਼ਟੀ ਕੋਈ ਨਹੀਂ ਹੈ ਇਸ ਗੱਲ ਦੀ ਕਿ ਅਠਾਰਾਂ ਲੱਖ ਦੀ ਟਿਕਟ ਵਿਕ ਰਹੀ ਹੈ ਜਾਂ ਨਹੀਂ, ਲੇਕਿਨ ਸੁਣਨ ਦੇ ਵਿੱਚ ਇਹੀ ਆਇਆ, ਪੜ੍ਹਨ ਦੇ ਵਿੱਚ ਆਹੀ ਆਇਆ ਕਿ ਇੰਡੀਆ ਪਾਕਿਸਤਾਨ ਦੇ ਮੈਚ ਦੀ ਜਿਹੜੀ ਟਿਕਟ ਹੈ ਅਠਾਰਾਂ ਲੱਖ ਦੱਸੀ ਜਾ ਰਹੀ ਹੈ। ਬਾਕੀ ਜਿਹੜੇ ਮੈਚ ਨੇ ਉਹਨਾਂ ਦੀ ਚਲੋ ਹਜ਼ਾਰਾਂ ਦੇ ਵਿੱਚ ਹੋਵੇਗੀ, ਲੇਕਿਨ ਇੰਡੀਆ ਪਾਕਿਸਤਾਨ ਮੈਚ ਦੇ ਵਿੱਚ ਅਕਸਰ ਹੀ ਰਿਕਾਰਡ ਜਿਹੜੇ ਨੇ ਟੁੱਟਦੇ ਨੇ ਤੇ ਇੱਕ ਹੋਰ ਰਿਕਾਰਡ ਇੱਥੇ ਟੁੱਟਿਆ ਹੈ ਕਿ ਇੰਨੀ ਮਹਿੰਗੀ ਟਿਕਟ ਜਿਹੜਾ ਹੈ ਇੰਡੀਆ ਪਾਕਿਸਤਾਨ ਦੇ ਮੈਚ ਦੀ ਹੈ। ਤਾਂ ਇਸ ਟਿਕਟ ਦੇ ਪਿੱਛੇ ਦਾ ਕਾਰਨ ਤੁਹਾਨੂੰ ਦੱਸੀਏ ਕਿ I S I ਵੱਲੋਂ ਜਿਹੜਾ ਹੈ ਧਮਕੀ ਦਿੱਤੀ ਗਈ ਹੈ ਕਿ ਚੱਲਦੇ ਮੈਚ ਨੂੰ ਅਸੀਂ ਖਰਾਬ ਕਰ ਦੇਵਾਂਗੇ, ਉੱਥੇ ਬਲਾਸਟ ਕਰਾਂਗੇ ਜਾਂ ਸਟੇਡੀਅਮ ਨੂੰ ਉਡਾਵਾਂਗੇ। ਤੇ ਇਹ ਸਾਰੀਆਂ ਧਮਕੀਆਂ ਜਿਹੜਾ ਆ ਆਤੰਕਵਾਦੀਆਂ ਵੱਲੋਂ ਦਿੱਤੀਆਂ ਗਈਆਂ ਨੇ, ਜਿਸ ਦੇ ਮੱਦੇਨਜ਼ਰ ਸਿਕਿਉਰਿਟੀ ਵਿੱਚ ਇੰਨਾ ਵਾਧਾ ਕੀਤਾ ਗਿਆ ਹੈ ਕਿ ਕੋਈ ਨਿੱਕੀ ਜਿਹੀ ਵੀ ਚੂਕ ਨਾ ਹੋਵੇ, ਜਿਸ ਦੇ ਚੱਲਦੇ ਇਹ ਜਿਹੜੀ ਟਿਕਟ ਹੈ ਇੰਨੀ ਮਹਿੰਗੀ ਕਰ ਦਿੱਤੀ ਗਈ ਹੈ। ਤਾਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕੌਣ ਜਿੱਤੇਗਾ ਅੱਜ ਦਾ ਮੈਚ, ਇੰਡੀਆ ਜਾਂ ਪਾਕਿਸਤਾਨ? ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇੰਡੀਆ ਪਾਕਿਸਤਾਨ ਦੇ ਮੈਚ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਇੰਡੀਆ ਪਾਕਿਸਤਾਨ ਦੇ ਮੈਚ ਦੇ ਉੱਤੇ ਮੰਡਰਾ ਰਿਹਾ ਹੈ ਆਤੰਕਵਾਦੀ ਹਮਲਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਇੰਡੀਆ ਪਾਕਿਸਤਾਨ ਦਾ ਮੈਚ ਜਿਹੜਾ ਯੂ ਐਸ ਏ ਦੇ ਵਿੱਚ ਹੋਣ ਵਾਲਾ ਹੈ, ਤੇ ਉਸ ਮੈਚ ਦੀ ਇੱਕ ਤਾਂ ਗੱਲ ਕਰੀਏ ਤਾਂ ਆਤੰਕਵਾਦੀਆਂ ਵੱਲੋਂ ਜਿਹੜਾ ਹੈ ਧਮਕੀ ਸਿੱਧਾ ਸਿੱਧਾ ਦਿੱਤੀ ਗਈ ਹੈ ਕਿ ਸਟੇਡੀਅਮ ਦੇ ਵਿੱਚ ਜਿਸ ਵੇਲੇ ਵੀ ਮੈਚ ਹੋਵੇਗਾ ਅਸੀਂ ਸਟੇਡੀਅਮ ਨੂੰ ਉਡਾ ਦੇਵਾਂਗੇ। ਤਾਂ ਜਿਸ ਦੇ ਚੱਲਦੇ ਜਿਹੜਾ ਅਮਰੀਕਾ ਦੀ ਫੋਰਸ ਤੱਕ ਪੂਰੀ ਸਤਰਕ ਹੈ ਅਤੇ ਚੱਪੇ ਚੱਪੇ ਤੇ ਜਿਹੜਾ ਹੈ ਨਜ਼ਰ ਰੱਖੀ ਜਾ ਰਹੀ ਹੈ ਤੇ ਏ ਆਈ ਦਾ ਸਹਾਰਾ ਵੀ ਲਿਆ ਜਾ ਰਿਹਾ ਤਾਂ ਜੋ ਨਿੱਕੀ ਜਿਹੀ ਵੀ ਚੂਕ ਨਾ ਹੋ ਸਕੇ। ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਇੰਡੀਆ ਪਾਕਿਸਤਾਨ ਦੇ ਮੈਚ ਦੇ ਵਿੱਚ ਸਟੇਡੀਅਮ ਤੇ ਹਮਲਾ ਹੋਣ ਦੀ ਜਿਹੜਾ ਆ ਧਮਕੀ ਮਿਲੀ ਹੈ ਕਿ ਇੰਡੀਆ ਪਾਕਿਸਤਾਨ ਦੇ ਮੈਚ ਦੇ ਵਿੱਚ ਕੁਝ ਵੱਡਾ ਭਾਣਾ ਵਰਤ ਸਕਦਾ ਹੈ, ਜਿਸ ਨੂੰ ਵੇਖਦੇ ਹੋਏ ਜਿਹੜਾ ਆ ਅਮਰੀਕੀ ਫੋਰਸ ਪੂਰੀ ਤਰ੍ਹਾਂ ਤਾਇਨਾਤ ਹੈ ਅਤੇ ਚੱਪੇ ਚੱਪੇ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ, ਜਿਸ ਦੇ ਚੱਲਦੇ ਹੁਣ ਟਿਕਟਾਂ ਦੇ ਵਿੱਚ ਵੀ ਵਾਧਾ ਹੋਇਆ ਹੈ, ਜਿੱਥੇ ਹਜ਼ਾਰਾਂ ਦੀ ਟਿਕਟ ਹੁੰਦੀ ਹੈ, ਲੇਕਿਨ ਇੰਡੀਆ ਪਾਕਿਸਤਾਨ ਦੀ ਮੈਚ ਜਿਹੜਾ ਹਾਈਐਸਟ ਜਿਹੜਾ ਆ ਅਠਾਰਾਂ ਲੱਖ ਤੱਕ ਪਹੁੰਚੀ ਹੈ ਕਿ ਟਿਕਟ ਜਿਹੜਾ ਆ ਅਠਾਰਾਂ ਲੱਖ ਦੀ ਹੈ ਇੰਡੀਆ ਪਾਕਿਸਤਾਨ ਦੇ ਮੈਚ ਦੀ। ਤਾਂ ਇਹ ਸਾਰੀ ਜਾਣਕਾਰੀ ਜਿਹੜੇ ਆ ਅਸੀਂ ਸੂਤਰਾਂ ਦੇ ਹਵਾਲੇ ਤੋਂ ਦੇ ਰਹੇ ਹਾਂ, ਪੁਸ਼ਟੀ ਕੋਈ ਨਹੀਂ ਹੈ ਇਸ ਗੱਲ ਦੀ ਕਿ ਅਠਾਰਾਂ ਲੱਖ ਦੀ ਟਿਕਟ ਵਿਕ ਰਹੀ ਹੈ ਜਾਂ ਨਹੀਂ, ਲੇਕਿਨ ਸੁਣਨ ਦੇ ਵਿੱਚ ਇਹੀ ਆਇਆ, ਪੜ੍ਹਨ ਦੇ ਵਿੱਚ ਆਹੀ ਆਇਆ ਕਿ ਇੰਡੀਆ ਪਾਕਿਸਤਾਨ ਦੇ ਮੈਚ ਦੀ ਜਿਹੜੀ ਟਿਕਟ ਹੈ ਅਠਾਰਾਂ ਲੱਖ ਦੱਸੀ ਜਾ ਰਹੀ ਹੈ। ਬਾਕੀ ਜਿਹੜੇ ਮੈਚ ਨੇ ਉਹਨਾਂ ਦੀ ਚਲੋ ਹਜ਼ਾਰਾਂ ਦੇ ਵਿੱਚ ਹੋਵੇਗੀ, ਲੇਕਿਨ ਇੰਡੀਆ ਪਾਕਿਸਤਾਨ ਮੈਚ ਦੇ ਵਿੱਚ ਅਕਸਰ ਹੀ ਰਿਕਾਰਡ ਜਿਹੜੇ ਨੇ ਟੁੱਟਦੇ ਨੇ ਤੇ ਇੱਕ ਹੋਰ ਰਿਕਾਰਡ ਇੱਥੇ ਟੁੱਟਿਆ ਹੈ ਕਿ ਇੰਨੀ ਮਹਿੰਗੀ ਟਿਕਟ ਜਿਹੜਾ ਹੈ ਇੰਡੀਆ ਪਾਕਿਸਤਾਨ ਦੇ ਮੈਚ ਦੀ ਹੈ। ਤਾਂ ਇਸ ਟਿਕਟ ਦੇ ਪਿੱਛੇ ਦਾ ਕਾਰਨ ਤੁਹਾਨੂੰ ਦੱਸੀਏ ਕਿ I S I ਵੱਲੋਂ ਜਿਹੜਾ ਹੈ ਧਮਕੀ ਦਿੱਤੀ ਗਈ ਹੈ ਕਿ ਚੱਲਦੇ ਮੈਚ ਨੂੰ ਅਸੀਂ ਖਰਾਬ ਕਰ ਦੇਵਾਂਗੇ, ਉੱਥੇ ਬਲਾਸਟ ਕਰਾਂਗੇ ਜਾਂ ਸਟੇਡੀਅਮ ਨੂੰ ਉਡਾਵਾਂਗੇ। ਤੇ ਇਹ ਸਾਰੀਆਂ ਧਮਕੀਆਂ ਜਿਹੜਾ ਆ ਆਤੰਕਵਾਦੀਆਂ ਵੱਲੋਂ ਦਿੱਤੀਆਂ ਗਈਆਂ ਨੇ, ਜਿਸ ਦੇ ਮੱਦੇਨਜ਼ਰ ਸਿਕਿਉਰਿਟੀ ਵਿੱਚ ਇੰਨਾ ਵਾਧਾ ਕੀਤਾ ਗਿਆ ਹੈ ਕਿ ਕੋਈ ਨਿੱਕੀ ਜਿਹੀ ਵੀ ਚੂਕ ਨਾ ਹੋਵੇ, ਜਿਸ ਦੇ ਚੱਲਦੇ ਇਹ ਜਿਹੜੀ ਟਿਕਟ ਹੈ ਇੰਨੀ ਮਹਿੰਗੀ ਕਰ ਦਿੱਤੀ ਗਈ ਹੈ। ਤਾਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕੌਣ ਜਿੱਤੇਗਾ ਅੱਜ ਦਾ ਮੈਚ, ਇੰਡੀਆ ਜਾਂ ਪਾਕਿਸਤਾਨ? ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇੰਡੀਆ ਪਾਕਿਸਤਾਨ ਦੇ ਮੈਚ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਇੰਡੀਆ ਪਾਕਿਸਤਾਨ ਦੇ ਮੈਚ ਦੇ ਉੱਤੇ ਮੰਡਰਾ ਰਿਹਾ ਹੈ ਆਤੰਕਵਾਦੀ ਹਮਲਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਇੰਡੀਆ ਪਾਕਿਸਤਾਨ ਦਾ ਮੈਚ ਜਿਹੜਾ ਯੂ ਐਸ ਏ ਦੇ ਵਿੱਚ ਹੋਣ ਵਾਲਾ ਹੈ, ਤੇ ਉਸ ਮੈਚ ਦੀ ਇੱਕ ਤਾਂ ਗੱਲ ਕਰੀਏ ਤਾਂ ਆਤੰਕਵਾਦੀਆਂ ਵੱਲੋਂ ਜਿਹੜਾ ਹੈ ਧਮਕੀ ਸਿੱਧਾ ਸਿੱਧਾ ਦਿੱਤੀ ਗਈ ਹੈ ਕਿ ਸਟੇਡੀਅਮ ਦੇ ਵਿੱਚ ਜਿਸ ਵੇਲੇ ਵੀ ਮੈਚ ਹੋਵੇਗਾ ਅਸੀਂ ਸਟੇਡੀਅਮ ਨੂੰ ਉਡਾ ਦੇਵਾਂਗੇ। ਤਾਂ ਜਿਸ ਦੇ ਚੱਲਦੇ ਜਿਹੜਾ ਅਮਰੀਕਾ ਦੀ ਫੋਰਸ ਤੱਕ ਪੂਰੀ ਸਤਰਕ ਹੈ ਅਤੇ ਚੱਪੇ ਚੱਪੇ ਤੇ ਜਿਹੜਾ ਹੈ ਨਜ਼ਰ ਰੱਖੀ ਜਾ ਰਹੀ ਹੈ ਤੇ ਏ ਆਈ ਦਾ ਸਹਾਰਾ ਵੀ ਲਿਆ ਜਾ ਰਿਹਾ ਤਾਂ ਜੋ ਨਿੱਕੀ ਜਿਹੀ ਵੀ ਚੂਕ ਨਾ ਹੋ ਸਕੇ। ਤਾਂ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਇੰਡੀਆ ਪਾਕਿਸਤਾਨ ਦੇ ਮੈਚ ਦੇ ਵਿੱਚ ਸਟੇਡੀਅਮ ਤੇ ਹਮਲਾ ਹੋਣ ਦੀ ਜਿਹੜਾ ਆ ਧਮਕੀ ਮਿਲੀ ਹੈ ਕਿ ਇੰਡੀਆ ਪਾਕਿਸਤਾਨ ਦੇ ਮੈਚ ਦੇ ਵਿੱਚ ਕੁਝ ਵੱਡਾ ਭਾਣਾ ਵਰਤ ਸਕਦਾ ਹੈ, ਜਿਸ ਨੂੰ ਵੇਖਦੇ ਹੋਏ ਜਿਹੜਾ ਆ ਅਮਰੀਕੀ ਫੋਰਸ ਪੂਰੀ ਤਰ੍ਹਾਂ ਤਾਇਨਾਤ ਹੈ ਅਤੇ ਚੱਪੇ ਚੱਪੇ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ, ਜਿਸ ਦੇ ਚੱਲਦੇ ਹੁਣ ਟਿਕਟਾਂ ਦੇ ਵਿੱਚ ਵੀ ਵਾਧਾ ਹੋਇਆ ਹੈ, ਜਿੱਥੇ ਹਜ਼ਾਰਾਂ ਦੀ ਟਿਕਟ ਹੁੰਦੀ ਹੈ, ਲੇਕਿਨ ਇੰਡੀਆ ਪਾਕਿਸਤਾਨ ਦੀ ਮੈਚ ਜਿਹੜਾ ਹਾਈਐਸਟ ਜਿਹੜਾ ਆ ਅਠਾਰਾਂ ਲੱਖ ਤੱਕ ਪਹੁੰਚੀ ਹੈ ਕਿ ਟਿਕਟ ਜਿਹੜਾ ਆ ਅਠਾਰਾਂ ਲੱਖ ਦੀ ਹੈ ਇੰਡੀਆ ਪਾਕਿਸਤਾਨ ਦੇ ਮੈਚ ਦੀ। ਤਾਂ ਇਹ ਸਾਰੀ ਜਾਣਕਾਰੀ ਜਿਹੜੇ ਆ ਅਸੀਂ ਸੂਤਰਾਂ ਦੇ ਹਵਾਲੇ ਤੋਂ ਦੇ ਰਹੇ ਹਾਂ, ਪੁਸ਼ਟੀ ਕੋਈ ਨਹੀਂ ਹੈ ਇਸ ਗੱਲ ਦੀ ਕਿ ਅਠਾਰਾਂ ਲੱਖ ਦੀ ਟਿਕਟ ਵਿਕ ਰਹੀ ਹੈ ਜਾਂ ਨਹੀਂ, ਲੇਕਿਨ ਸੁਣਨ ਦੇ ਵਿੱਚ ਇਹੀ ਆਇਆ, ਪੜ੍ਹਨ ਦੇ ਵਿੱਚ ਆਹੀ ਆਇਆ ਕਿ ਇੰਡੀਆ ਪਾਕਿਸਤਾਨ ਦੇ ਮੈਚ ਦੀ ਜਿਹੜੀ ਟਿਕਟ ਹੈ ਅਠਾਰਾਂ ਲੱਖ ਦੱਸੀ ਜਾ ਰਹੀ ਹੈ। ਬਾਕੀ ਜਿਹੜੇ ਮੈਚ ਨੇ ਉਹਨਾਂ ਦੀ ਚਲੋ ਹਜ਼ਾਰਾਂ ਦੇ ਵਿੱਚ ਹੋਵੇਗੀ, ਲੇਕਿਨ ਇੰਡੀਆ ਪਾਕਿਸਤਾਨ ਮੈਚ ਦੇ ਵਿੱਚ ਅਕਸਰ ਹੀ ਰਿਕਾਰਡ ਜਿਹੜੇ ਨੇ ਟੁੱਟਦੇ ਨੇ ਤੇ ਇੱਕ ਹੋਰ ਰਿਕਾਰਡ ਇੱਥੇ ਟੁੱਟਿਆ ਹੈ ਕਿ ਇੰਨੀ ਮਹਿੰਗੀ ਟਿਕਟ ਜਿਹੜਾ ਹੈ ਇੰਡੀਆ ਪਾਕਿਸਤਾਨ ਦੇ ਮੈਚ ਦੀ ਹੈ। ਤਾਂ ਇਸ ਟਿਕਟ ਦੇ ਪਿੱਛੇ ਦਾ ਕਾਰਨ ਤੁਹਾਨੂੰ ਦੱਸੀਏ ਕਿ I S I ਵੱਲੋਂ ਜਿਹੜਾ ਹੈ ਧਮਕੀ ਦਿੱਤੀ ਗਈ ਹੈ ਕਿ ਚੱਲਦੇ ਮੈਚ ਨੂੰ ਅਸੀਂ ਖਰਾਬ ਕਰ ਦੇਵਾਂਗੇ, ਉੱਥੇ ਬਲਾਸਟ ਕਰਾਂਗੇ ਜਾਂ ਸਟੇਡੀਅਮ ਨੂੰ ਉਡਾਵਾਂਗੇ। ਤੇ ਇਹ ਸਾਰੀਆਂ ਧਮਕੀਆਂ ਜਿਹੜਾ ਆ ਆਤੰਕਵਾਦੀਆਂ ਵੱਲੋਂ ਦਿੱਤੀਆਂ ਗਈਆਂ ਨੇ, ਜਿਸ ਦੇ ਮੱਦੇਨਜ਼ਰ ਸਿਕਿਉਰਿਟੀ ਵਿੱਚ ਇੰਨਾ ਵਾਧਾ ਕੀਤਾ ਗਿਆ ਹੈ ਕਿ ਕੋਈ ਨਿੱਕੀ ਜਿਹੀ ਵੀ ਚੂਕ ਨਾ ਹੋਵੇ, ਜਿਸ ਦੇ ਚੱਲਦੇ ਇਹ ਜਿਹੜੀ ਟਿਕਟ ਹੈ ਇੰਨੀ ਮਹਿੰਗੀ ਕਰ ਦਿੱਤੀ ਗਈ ਹੈ। ਤਾਂ ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਕੌਣ ਜਿੱਤੇਗਾ ਅੱਜ ਦਾ ਮੈਚ, ਇੰਡੀਆ ਜਾਂ ਪਾਕਿਸਤਾਨ? ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇੰਡੀਆ ਪਾਕਿਸਤਾਨ ਦੇ ਮੈਚ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਇੰਡੀਆ ਪਾਕਿਸਤਾਨ ਦੇ ਮੈਚ ਦੇ ਉੱਤੇ ਮੰਡਰਾ ਰਿਹਾ ਹੈ ਆਤੰਕਵਾਦੀ ਹਮਲਾ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਅਸੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਇੰਡੀਆ ਪਾਕਿਸਤਾਨ ਦਾ ਮੈਚ ਜਿਹੜਾ ਯੂ ਐਸ ਏ ਦੇ ਵਿੱਚ ਹੋਣ ਵਾਲਾ ਹੈ, ਤੇ ਉਸ ਮੈਚ ਦੀ ਇੱਕ ਤਾਂ ਗੱਲ ਕਰੀਏ।